ਟਰੈਫਿਕ ਨੂੰ ਲੈ ਕੇ ਟਰੈਫਿਕ ਪੁਲਿਸ ਲਗਾਤਾਰ ਜਿਹੜੀ ਆ ਸਖਤੀ ਕਰ ਰਹੀ ਆ ਤੇ ਤੁਸੀਂ ਦੇਖ ਸਕਦੇ ਹੋ ਇਸ ਵੇਲੇ ਵੀ ਹਲਕਾ ਹਲਕੀ ਬੂੰਦਾਬਾਂਦੀ ਵੀ ਹੋ ਰਹੀ ਆ ਤੇ ਟਰੈਫਿਕ ਇਸ ਵੇਲੇ ਪੁਲਿਸ ਜਿਹੜੇ ਹੈਗੇ ਆ ਅਧਿਕਾਰੀ ਜਿਹੜੇ ਲੋਕ ਖੜ ਕੇ ਬਾਜ਼ਾਰ ਦੇ ਵਿੱਚ ਜਿਹੜੇ ਚਲਾਨ ਕੱਟ ਰਹੇ, ਜਿਨ੍ਹਾਂ ਦੇ ਕਾਗਜ਼ ਨਹੀਂ ਹੈਗੇ ਉਹਨਾਂ ਨੂੰ ਚੈਕਿੰਗ ਕੀਤੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ ਬੁਲੇਟ ਦੇ ਵੀ ਜਿਹੜੇ ਹੈਗੇ ਆ ਪਟਾਕੇ ਪਾ ਕੇ ਜਿਹੜੇ ਉਹਨਾਂ ਦੇ ਚਲਾਨ ਵੀ ਕੱਟ ਰਹੀ ਹੈ। ਲਗਾਤਾਰ ਇਹਨਾਂ ਵੱਲੋਂ ਜੋ ਟਰੈਫਿਕ ਦੀ ਸਮੱਸਿਆ ਨੂੰ ਹੱਲ ਕਰਾਉਣ ਲਈ ਜਿਹੜੀ ਇਹਨਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਾਰੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਇਸ ਵੇਲੇ ਟਰੈਫਿਕ ਦੇ ਜਿਹੜੇ ਹਾਲਾਤ ਆ ਬਿਲਕੁਲ ਸੁਚਾਰੂ ਢੰਗ ਨਾਲ ਚਲਾਏ ਜਾ ਰਹੇ ਆ। ਇਹਨਾਂ ਵੱਲੋਂ ਈ ਰਿਕਸ਼ਾ ਨੂੰ ਲੈ ਕੇ ਵੀ ਜਿਹੜੀ ਕਾਫੀ ਸਖਤੀ ਕੀਤੀ ਗਈ ਹੈ। ਇਸ ਵੇਲੇ ਟਰੈਫਿਕ ਇੰਚਾਰਜ ਸਾਡਾ ਸੁਖਮੰਦਰ ਸਿੰਘ ਵੀ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸੁਖਮੰਦਰ ਜੀ, ਟਰੈਫਿਕ ਸਮੱਸਿਆ ਲੈ ਕੇ ਕਿਸ ਤਰ੍ਹਾਂ ਦੇ ਹਾਲਾਤ ਨੇ ਜੀ?
ਸਰ, ਮਾਨਯੋਗ ਐਸਐਸਪੀ ਮੋਗਾ ਦੀਆਂ ਰਹਿਨੁਮਾਈ ਹੇਠ ਸਾਡੀ ਟੀਮ ਟਰੈਫਿਕ ਦੀ ਕੰਮ ਕਰ ਰਹੀ ਹੈ ਤੇ ਸਾਡੀ ਪੂਰੀ ਟੀਮ ਵੱਲੋਂ ਸਵੇਰ ਦੇ ਸੁਬਾਹ ਦੇ ਜਿੰਨੇ ਈ ਰਿਕਸ਼ੇ ਸੀਗੇ, ਉਹਨਾਂ ਜਿੰਨੇ ਵੀ ਮੂਹਰੇ ਦੋ ਦੋ ਬੰਦੇ ਬੈਠੇ, ਉਹਦੇ ਸਾਰੇ ਚਲਾਨ ਕੀਤੇ ਅਸੀਂ। ਤੇ ਜਿਹੜੇ ਇੱਥੇ ਰੌਂਗ ਪਾਰਕ ਤੇ ਲਾਉਂਦੇ ਸੀਗੇ, ਦੁਕਾਨਾਂ ਦੇ ਮੂਹਰੇ ਬਿਨਾਂ ਸਟੈਂਡ ਤੋਂ ਲਾਉਂਦੇ ਆ, ਉਹਨਾਂ ਦੇ ਚਲਾਨ ਕੀਤੇ ਆ। ਤੇ ਅਸੀਂ ਅੱਜ ਸਾਨੂੰ ਜਿਹੜਾ ਬੁਲਟ ਇੱਕ ਦੋ ਚੈੱਕ ਕੀਤੇ ਆ, ਬੁਲਟ ਪਟਾਕਾ ਵਾਲਾ ਮਿਲਿਆ ਸੀਗਾ, ਅਸੀਂ ਬੁਲਟ ਦਾ ਚਲਾਨ ਵੀ ਕੀਤਾ। ਕਿਸੇ ਵੀ ਜਿਹੜਾ ਕੋਈ ਅਨਲੀਗਲੀ ਡਰਾਈਵਿੰਗ ਕਰਦਾ, ਅਨਲੀਗਲੀ ਕੋਈ ਮੋਟਰ ਵਾਹੀਕਲ ਜਾਂ ਕੋਈ ਗੱਡੀ ਖੜੀ ਕਰਦਾ, ਅਸੀਂ ਸਭ ਦੇ ਸਖਤ ਦਾ ਚਲਾਨ ਕੀਤੇ ਆ, ਕਰਦੇ ਤੇ ਕਰਦੇ ਰਹਾਂਗੇ, ਕਿਸੇ ਨੂੰ ਬਖਸ਼ਿਆ ਨਹੀਂ ਜਾਵੇਗਾ।
ਟਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਆ ਰਹੀ ਹੈ, ਈ ਰਿਕਸ਼ੇ ਕਾਫੀ ਜ਼ਿਆਦਾ ਜਿਹੜੇ ਘੁੰਮ ਰਹੇ ਹੈਗੇ ਆ, ਤੁਹਾਡੇ ਵੱਲੋਂ ਲਗਾਤਾਰ ਚਲਾਨ ਵੀ ਕੀਤੇ ਜਾ ਰਹੇ, ਕੀ ਇਹਨਾਂ ਠੱਲ ਪੈ ਰਹੀ ਹੈ ਜੀ?
ਹਾਂਜੀ, ਬਿਲਕੁਲ ਜੀ। ਹੁਣ ਅਸੀਂ ਚਲਾਨ ਕੀਤਾ ਜੀ ਅੱਧਾ ਪੌਣਾ ਘੰਟਾ ਤੁਹਾਨੂੰ ਖੜਿਆਂ ਨੂੰ, ਤੇ ਹੁਣ ਤੁਸੀਂ ਚੈੱਕ ਕਰ ਲਓ ਰੋਡ ਜਿਹੜੇ ਮਤਲਬ ਜਿੰਨੇ ਈ ਰਿਕਸ਼ੇ ਵਾਧੂ ਫਾਲਤੂ ਆ ਜਾਂ ਦੋ ਦੋ ਤਿੰਨ ਤਿੰਨ ਲਾਈਨਾਂ ਚੱਲਦੇ ਨੇ, ਸਿੰਗਲ ਚੱਲ ਰਹੇ ਨੇ, ਮਤਲਬ ਆਪਦੀ ਲਾਈਨ ਦੇ ਵਿੱਚ ਜਾ ਰਹੇ ਨੇ ਤੇ ਕੋਈ ਬੰਦਾ ਰੌਂਗ ਪਾਰਕ ਨਹੀਂ ਲੈ ਕੇ ਜਾ ਰਿਹਾ ਤੇ ਆਪਦੇ ਸਹੀ ਤਰੀਕੇ ਨਾਲ ਡਰਾਈਵਿੰਗ ਕਰਕੇ ਲੈ ਕੇ ਜਾ ਰਹੇ। ਜਿਹੜੇ ਗਲਤ ਕਰਦੇ ਆ ਉਹਨਾਂ ਦੇ ਲਗਾਤਾਰ ਚਲਾਨ ਕਰਦੇ ਆ ਤੇ ਕੀਤੇ ਤੇ ਕਰਦੇ ਵੀ ਰਵਾਂਗੇ।
ਹਾਂ, ਬਾਜ਼ਾਰ ਦੇ ਵਿੱਚ ਸਰਕਾਰੀ ਹਸਪਤਾਲ ਬਣਿਆ ਹੋਇਆ, ਐਮਰਜੈਂਸੀ ਕੋਈ ਗੱਡੀਆਂ ਲੰਘ ਕਾਫੀ ਦਿੱਕਤਾਂ ਆਉਂਦੀਆਂ ਸੀ, ਕਈ ਦੁਕਾਨਦਾਰਾਂ ਨੇ ਜਿਹੜੇ ਹੈਗੇ ਆ ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਉਹਨਾਂ ਦੀ ਕੋਈ ਕਾਰਵਾਈ ਕੀਤੀ ਜਾ ਰਹੀ ਹੈ?
ਉਹਨਾਂ ਸਰ ਅਸੀਂ ਜਿਹੜੇ ਨਜਾਇਜ਼ ਕਬਜ਼ੇ ਮੂਹਰੇ ਦੁਕਾਨਾਂ ਤੋਂ ਬਾਅਦ ਜਿਹੜੀ ਸਰਕਾਰੀ ਜਗ੍ਹਾ ਜੀ ਚਿੱਟੀ ਪੱਟੀ ਤੋਂ ਬਾਹਰ ਉਹਨਾਂ ਨੇ ਸਮਾਨ ਲਾਇਆ, ਉਹਨੂੰ ਚੁਕਾ ਕੇ ਉਹਨਾਂ ਦੇ ਬੋਰਡ ਪਿੱਛੇ ਕਰੋ, ਉਹਨਾਂ ਨੂੰ ਹਦਾਇਤਾਂ ਕਰਦੇ ਆ ਵੀ ਜਿਹੜੀ ਸਰਕਾਰੀ ਸੜਕ ਆ ਉਹਨੂੰ ਛੱਡ ਕੇ ਜਿਹੜਾ ਵਾਧਾ ਜਿਹੜਾ ਦੁਕਾਨ ਦੇ ਮੂਹਰੇ ਕੰਮ ਕਰੋ ਤੇ ਅੱਗੇ ਪਿੱਛੇ ਸਮਾਨ ਨਾ ਲਾਓ, ਜਿਹੜੇ ਵਾਧੇ ਵਾਲਾ ਸਮਾਨ ਉਹਨੂੰ ਚੁਕਾਇਆ ਜਾਂਦਾ ਜੀ।
ਹੁਣ ਤੱਕ ਕਿੰਨੇ ਚਲਾਨ ਕੀਤੇ ਗਏ ਜੀ?
ਹੁਣ ਤੱਕ ਅਸੀਂ ਸਵੇਰ ਦੇ ਘੱਟੋ ਘੱਟ 18-19 ਚਲਾਨ ਕਰ ਚੁੱਕੇ ਹਾਂ ਤੇ ਸ਼ਾਮ ਤੱਕ ਅਸੀਂ 50 ਤੋਂ 60 ਚਲਾਨ ਕਰ ਦਿਆਂਗੇ।
ਇਹ 'ਚ ਈ ਰਿਕਸ਼ਾ ਵੀ ਸ਼ਾਮਲ ਨੇ ਜੀ।
ਹਾਂਜੀ, ਅੱਜ ਈ ਰਿਕਸ਼ਾ ਸਾਰੇ ਈ ਰਿਕਸ਼ੇ ਜ਼ਿਆਦਾ ਕੀਤੇ ਜੀ, ਘੱਟੋ ਘੱਟ 14-15 ਚਲਾਨ ਤਾਂ ਈ ਰਿਕਸ਼ਿਆਂ ਦੇ ਕੀਤੇ ਆ ਜੀ, ਦੋ ਟ੍ਰਿਪਲ ਰਾਈਡਿੰਗ ਕੀਤੇ ਆ ਜੀ, ਇੱਕ ਬਿਨਾਂ ਨੰਬਰ ਪਲੇਟ ਦੀ ਤੇ ਇੱਕ ਬੁਲਟ ਪਟਾਕਾ ਵਾਲਾ ਕੀਤਾ ਜੀ।
ਕੀ ਮੈਸੇਜ ਦੋਗੇ ਲੋਕਾਂ ਨੂੰ ਜੀ?
ਲੋਕਾਂ ਨੂੰ ਅਸੀਂ ਇਹੀ ਮੈਸੇਜ ਕਰਾਂਗੇ, ਅਪੀਲ ਕਰਾਂਗੇ ਵੀ ਸਾਡਾ ਟਰੈਫਿਕ ਪੁਲਿਸ ਦਾ ਸਾਥ ਦਿਓ। ਬਿਨਾਂ ਜਿਹੜੇ 16 ਸਾਲ ਤੋਂ ਘੱਟ ਬੱਚੇ ਆ ਉਹਨਾਂ ਨੂੰ ਮਤਲਬ ਵਹੀਕਲ ਚਲਾਉਣ ਵਾਸਤੇ ਨਾ ਭੇਜੋ, ਟ੍ਰਿਪਲ ਰਾਈਡਿੰਗ ਸਵਾਰੀ ਨਾ ਕਰੋ, ਬਿਨਾਂ ਨੰਬਰ ਪਲੇਟ ਤੋਂ ਮੋਟਰਸਾਈਕਲ ਨਾ ਚਲਾਓ। ਈ ਰਿਕਸ਼ਾ ਨੂੰ ਹਦਾਇਤਾਂ ਮੂਹਰੇ ਦੋ ਬੰਦੇ ਬਹਾ ਕੇ ਨਾ ਚੱਲਣ, ਆਪਦੀ ਸਵਾਰੀ ਆ ਸਾਈਡ ਤੇ ਮਤਲਬ ਖੜਿਆ ਕੇ ਲਾਉਣ ਤੇ ਜਿਹੜਾ ਮਤਲਬ ਅਨਲੀਗਲੀ ਕੋਈ ਵੀ ਕੰਮ ਕਰੂਗਾ, ਵਹੀਕਲ ਚਲਾਊਗਾ, ਉਹਦੇ ਖਿਲਾਫ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਮੌਕਾ ਨਾ ਦਿਓ, ਸਾਡਾ ਸਾਥ ਦਿਓ, ਆਪਣੀ ਵੱਧ ਤੋਂ ਵੱਧ ਜਿਹੜੇ ਵਹੀਕਲ ਆ ਉਹ ਮਤਲਬ ਅਨੁਸ਼ਾਸਨ ਦੇ ਵਿੱਚ ਰਹਿ ਕੇ ਮਤਲਬ ਆਪਦੇ ਚਲਾਉਣ ਦੇ ਪਾਬੰਦ ਰਹੋ ਜੀ।
ਬਿਲਕੁਲ ਜੀ, ਇਹਨਾਂ ਵੱਲੋਂ ਜੋ ਗੱਲ ਕਹੀ ਗਈ ਹੈਗੀ, ਜਿਹੜੇ ਈ ਰਿਕਸ਼ਾ ਦੇ ਵਿੱਚ ਜਿਹੜੇ ਅੱਗੇ ਪਾਉਂਦੇ ਹੈਗੇ ਆ, ਉਹਨਾਂ ਦੇ ਵੀ ਜਿਹੜੇ ਚਲਾਨ ਕਰਕੇ ਕੀਤੇ ਜਾ ਰਹੇ ਆ। ਔਰ ਨਾਲ ਹੀ ਜਿਹੜੇ ਹੈਗੇ ਆ ਇੱਥੇ ਜਿਹੜੇ ਇਹਨਾਂ ਵੱਲੋਂ ਲਗਾਤਾਰ ਜਿਹੜੀ ਆ ਲੋਕਾਂ ਨੂੰ ਵੀ ਹਦਾਇਤ ਕੀਤੀ ਜਾ ਰਹੀ ਹੈ ਕਿ ਆਪਣੇ ਕਾਗਜ਼ ਪੱਤਰ ਪੂਰੇ ਰੱਖਣ, ਤਾਂ ਜੋ ਆਉਣ ਵਾਲੇ ਸਮੇਂ ਕਿਸੇ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਇੱਥੇ ਹੀ ਦੁਕਾਨਦਾਰ ਵੀ ਕੁਝ ਹੈਗੇ ਆ, ਦੁਕਾਨਦਾਰ ਨਾਲ ਵੀ ਗੱਲ ਕਰਦੇ, ਜਿਹੜੀ ਇਹਨਾਂ ਨੂੰ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਇਹਨਾਂ ਨਾਲ ਵੀ ਗੱਲ ਕਰਦੇ ਆ। ਤੁਹਾਡੀ ਦੁਕਾਨ ਦੇ ਅੱਗੇ ਕਾਫੀ ਜ਼ਿਆਦਾ ਟ੍ਰੈਫਿਕ ਜਾਮ ਰਹਿੰਦਾ, ਈ ਰਿਕਸ਼ਾ ਵਗੈਰਾ ਖੜਦੇ, ਕੀ ਕਹਿਣਾ ਚਾਹੋਗੇ?
ਇਹਨਾਂ ਦਾ ਤਾਂ ਜੀ ਬਹੁਤ ਬੁਰਾ ਹਾਲ ਹੈ ਟ੍ਰੈਫਿਕ ਦਾ ਜੀ। ਇੱਥੇ ਬਾਰ-ਬਾਰ ਆ ਕੇ ਖੜਦੇ ਆ। ਹਰ ਰੋਜ਼ ਇਹਨਾਂ ਨੂੰ ਕਹਿਣਾ ਪੈਂਦਾ ਵਾ, ਦਿਨ 'ਚ 100 ਵਾਰ ਕਹਿਣਾ ਪੈਂਦਾ ਉੱਠ ਕੇ ਵੀ ਭਾਈ ਇਹ ਰਿਕਸ਼ਾ ਅੱਗੇ ਕਰ ਲਓ, ਕਰ ਲਓ, ਨਹੀਂ ਕਰਦੇ ਜੀ ਇਹ ਰਿਕਸ਼ਾ। ਤੇ ਸਾਹਿਬ ਨਾਲ ਬੇਨਤੀ ਕੀਤੀ ਸੀ, ਉਹਨਾਂ ਨੇ ਬੋਰਡ ਵੀ ਕਿਹਾ ਬਣਵਾਓ ਤੁਸੀਂ, ਜੇ ਤੋਂ ਬਾਅਦ ਵੀ ਕੁਝ ਨਹੀਂ ਹਟਦੇ ਤਾਂ ਅਸੀਂ ਇਹਨਾਂ ਦੇ ਚਲਾਨ ਕੱਟਾਂਗੇ।
ਜੇ ਅੱਜ ਦੇਖਿਆ ਵੀ ਟ੍ਰੈਫਿਕ ਵੱਲੋਂ ਜੇ ਉਪਰਾਲਾ ਕੀਤਾ ਗਿਆ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਉਪਰਾਲਾ ਕੀਤਾ ਜੀ। ਅੱਜ ਸਵੇਰ ਦੇ ਹੀ ਆਏ ਵੇ ਆ, ਡੇਢ 2 ਘੰਟੇ ਹੋ ਗਏ ਇਹਨਾਂ ਨੂੰ ਇੱਥੇ ਖੜਿਆਂ ਨੂੰ। ਇਹ ਜਿਹੜੇ ਈ ਰਿਕਸ਼ਾ ਬਿਨਾਂ ਵਜ੍ਹਾ ਤੋਂ ਇੱਥੇ ਰੁਕ ਰਹੀ, ਉਹਨਾਂ ਦੇ ਚਲਾਨ ਵੀ ਹੋ ਰਹੇ ਆ।
ਬਿਲਕੁਲ ਹੀ ਦੁਕਾਨਦਾਰਾਂ ਵੱਲੋਂ ਵੀ ਜਿਹੜਾ ਕਿਹਾ ਗਿਆ ਹੈਗਾ ਵੀ ਜਿਹੜੇ ਇਹਨਾਂ ਟ੍ਰੈਫਿਕ ਪੁਲਿਸ ਦਾ ਉਪਰਾਲਾ ਕੀਤਾ ਜਾ ਰਿਹਾ ਹੈ। ਤੇ ਨਾਲ ਹੀ ਇੱਕ ਤੁਹਾਨੂੰ ਮੈਂ ਦਿਖਾਉਣਾ ਚਾਹੁੰਦਾ, ਇੱਕ ਜਿਹੜਾ ਬੋਰਡ ਪਿੱਛੇ ਲਗਾਇਆ ਗਿਆ, ਬੋਰਡ ਦੇ ਵਿੱਚ ਸਪੈਸ਼ਲ ਲਿਖਿਆ ਗਿਆ ਵੀ ਇਹਦੇ ਵਿੱਚ ਵੀ ਜਿਹੜਾ ਈ ਰਿਕਸ਼ਾ ਇੱਥੇ ਖੜਾ ਕਰਨਾ ਮਨਾ ਹੈ, ਪਰੰਤੂ ਫਿਰ ਵੀ ਜਿਹੜੇ ਈ ਰਿਕਸ਼ਾ ਵਾਲੇ, ਤੁਸੀਂ ਦੇਖੋ ਦੁਕਾਨਾਂ ਦੇ ਬਾਹਰ ਜਿਹੜੇ ਬੋਰਡ ਲੱਗੇ ਹੋਏ ਆ, ਈ ਰਿਕਸ਼ਾ ਵਾਲੇ ਫਿਰ ਵੀ ਜਿਹੜੇ ਇੱਥੇ ਵਾਰ-ਵਾਰ ਜਿਹੜੇ ਈ ਰਿਕਸ਼ਾ ਖੜਾਉਂਦੇ ਆ। ਅਤੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਜਿਹੜੀ ਹੈ ਸਖਤੀ ਕੀਤੀ ਹੈ, ਟ੍ਰਿਪਲ ਰਾਈਡਿੰਗ ਨੂੰ ਦੇ ਉੱਪਰ ਚਲਾਨ ਕੱਟੇ ਜਾ ਰਹੇ ਆ, ਮੋਟਰਸਾਈਕਲਾਂ ਨੂੰ ਰੋਕ ਕੇ ਕਾਗਜ਼ ਚੈੱਕ ਕੀਤੇ ਜਾ ਰਹੇ ਆ, ਬੁਲੇਟ ਦੇ ਵੀ ਪਟਾਕੇ ਚੈੱਕ ਕੀਤੇ ਜਾ ਰਹੇ ਆ, ਤਾਂ ਜੋ ਕਿਸੇ ਤਰ੍ਹਾਂ ਦਾ ਪੋਲੂਸ਼ਨ ਨਾ ਫੈਲ ਸਕੇ। ਤੇ ਨਾਲ ਹੀ ਜਿਹੜਾ ਹੈ ਇਹਨਾਂ ਨੂੰ ਹਦਾਇਤ ਵੀ ਕੀਤੀ ਜਾ ਰਹੀ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ, ਕੋਈ ਵੀ ਜਿਹੜੇ ਕੰਮ ਨਾ ਕਰਨ, ਤਾਂ ਜੋ ਆਉਣ ਵਾਲੇ ਸਮੇਂ ਕਿਸੇ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ। ਮੋਗਾ ਤੋਂ ਸੰਜੀਵ ਕੁਮਾਰ ਅਰੋੜਾ, Local 7 News.